ਅੱਜ ਅਸੀਂ ਆਪਣਾ ਮੈਨੀਫੈਸਟੋ ਜਾਰੀ ਕਰਨਾ ਸੀ, ਲੇਕਿਨ ਕੱਲ ਜਿਹੜੀਆਂ ਘਟਨਾਵਾਂ ਹੋਈਆਂ ਉਹਦੇ ਕਰਕੇ ਸਾਨੂੰ ਲੇਟ ਕਰਨਾ ਪੈ ਰਿਹਾ, ਕਿਉਂਕਿ ਕੱਲ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ ਅਜੀਤ ਅਦਾਰੇ ਦੇ ਸੰਪਾਦਕ ਹੈ, ਉਹਨਾਂ ਤੇ FIR ਦਰਜ ਕਰਤੀ ਹੈ, ਜਿਹੜਾ ਕਿ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ। ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਜਾਲੰਧਰ ਪ੍ਰੈਸ ਦੇ ਨਾਲ ਵੀ ਜਾਣਿਆ ਜਾਂਦਾ ਹੈ। ਜਾਲੰਧਰ ਜਗਬਾਣੀ ਪੰਜਾਬ ਕੇਸਰੀ ਗਰੁੱਪ ਜਾਲੰਧਰ ਦੀ ਸ਼ਾਨ ਹੈ, ਦੈਨਿਕ ਸਵੇਰਾ ਗਰੁੱਪ ਜਾਲੰਧਰ ਦੀ ਸ਼ਾਨ ਹੈ, ਅਜੀਤ ਗਰੁੱਪ ਜਾਲੰਧਰ ਦੀ ਸ਼ਾਨ ਹੈ। ਬਾਕੀ ਅਦਾਰੇ ਇੱਥੇ ਟ੍ਰਿਬਿਊਨ, ਇੱਥੇ ਜਿੰਨੇ ਵੀ ਹੈ, ਹਰ ਅਖਬਾਰ ਦਾ ਇੱਥੇ ਬੜਾ ਦਫ਼ਤਰ ਹੈ ਔਰ ਜਾਲੰਧਰ ਪ੍ਰੈਸ ਦੇ ਨਾਲ ਜਾਣਿਆ ਜਾਂਦਾ। ਜਾਲੰਧਰ ਕਰਕੇ ਪ੍ਰੈਸ ਦਾ ਨਾਮ, ਪ੍ਰੈਸ ਕਰਕੇ ਜਾਲੰਧਰ ਦਾ ਨਾਮ ਮਸ਼ਹੂਰ ਹੈ। ਆਹ ਜਿਹੜੀ ਹਰਕਤ ਇਸ ਸਰਕਾਰ ਨੇ ਕੀਤੀ ਹੈ ਕਿ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾਵੇ, ਕਿਸੇ ਤਰ੍ਹਾਂ ਵੀ ਕੁਚਲਿਆ ਜਾਵੇ ਜੇ ਉਹ ਸਾਡੇ ਰਾਸ ਨਹੀਂ ਆਉਂਦੀ। ਜਿਹੜੀ ਪ੍ਰੈਸ ਨਿਊਟਰਲ ਕੰਮ ਕਰਦੀ ਹੈ ਉਹਨੂੰ ਪੂਰਾ ਦਬਾਉਂਦੇ ਆ ਇਹ। ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ ਪਿਛਲੇ 1 ਸਾਲ ਤੋਂ, ਅਜੀਤ ਅਦਾਰੇ ਨੂੰ ਪਿਛਲੇ 2 ਸਾਲ ਤੋਂ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ ਹੋਇਆ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ।
ਯਾਰ ਇੱਕ ਮਿੰਟ ਭਾਜੀ, ਯਾਰ ਚੁੱਪ ਕਰੋ ਯਾਰ।
ਆ ਪਲੀਜ਼ ਯਾਰ, ਇੱਕ ਮਿੰਟ।
ਕੱਲ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਸਰਦਾਰ ਬਰਜਿੰਦਰ ਸਿੰਘ ਹਮਦਰਦ ਤੇ ਪਰਚਾ ਦਰਜ ਕੀਤਾ ਹੈ, ਸੰਗੀਨ ਕੇਸ ਦਰਜ ਬਣਾਇਆ, ਜਿਹੜਾ ਕਿ ਬਿਲਕੁਲ ਝੂਠਾ ਹੈ। ਮੈਂ ਆਪ ਇਸ ਮਹਿਕਮੇ ਦਾ ਮੰਤਰੀ ਰਿਹਾ, ਇਹ ਅਦਾਰਾ ਮੇਰੇ ਕੋਲ ਰਿਹਾ ਐਜ਼ ਟੂਰਿਜ਼ਮ ਮਿਨਿਸਟਰ, ਮੈਂ ਇਸ ਦਾ ਸਾਰਾ ਕੰਮ ਦੇਖਿਆ ਹੋਇਆ। ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਨਿਸ਼ਕਾਮ ਸੇਵਾ ਕੀਤੀ ਔਰ ਰਿਮਾਰਕੇਬਲ ਕੰਮ ਕੀਤਾ। ਇਹ ਜੰਗੇ ਆਜ਼ਾਦੀ ਦਾ ਅਦਾਰਾ ਕੋਈ ਛੋਟਾ ਅਦਾਰਾ ਨਹੀਂ, ਇਹਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਜਿਹੜਾ ਕਿ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੀ ਦੇਣ ਹੈ। ਔਰ ਇਹਦੇ ਵਿੱਚ ਜਿੰਨਾ ਅਕਾਊਂਟ ਹੈ, ਜੋ ਵੀ ਕੰਮ ਹੈ, ਉਹ DC ਕਰਦਾ ਹੈ। DC ਦੇ ਸਾਈਨਾਂ ਨਾਲ ਸਾਰੇ ਕੰਮ ਹੁੰਦੇ, ਉਹੀ ਟੈਂਡਰ ਲਾਉਂਦਾ, ਉਹੀ ਮੀਟਿੰਗ ਬੁਲਾਉਂਦਾ, ਉਹੀ ਸਭ ਕੁਝ ਕਰਦਾ। DC ਦਾ ਮੈਂਬਰ ਸੈਕਟਰੀ ਹੈ। ਸਰਕਾਰ ਸਾਰਾ ਕੰਮ ਚਲਾਉਂਦੀ, ਸਰਕਾਰੀ PWD ਇਹਦਾ ਕੰਮ ਕਰਦੀ ਠੇਕੇਦਾਰੀ ਦਾ।
ਬਜਿੰਦਰ ਸਿੰਘ ਹਮਦਰਦ ਤਾਂ ਕਿਤੇ ਹੈ ਹੀ ਨਹੀਂ ਇਹੋ ਜਿਹੇ ਮਾਮਲਿਆਂ 'ਚ। ਉਹ ਤਾਂ ਇੱਕ ਗਾਈਡਿੰਗ ਫੋਰਸ ਹੈ, ਉਹ ਤਾਂ ਇਸ ਅਦਾਰੇ ਨੂੰ ਖੜਾ ਕਰਨ ਵਾਲਾ ਇੱਕ ਵਿਸ਼ੇਸ਼ ਵਿਅਕਤੀ ਹੈ। ਸਿਰਫ ਤੇ ਸਿਰਫ ਦਬਾਉਣ ਵਾਸਤੇ ਪ੍ਰੈਸ ਦੀ ਆਵਾਜ਼ ਨੂੰ ਕਿ ਪ੍ਰੈਸ ਸਾਡੇ ਮੁਤਾਬਕ ਨਹੀਂ ਸਾਰਾ ਕੁਝ ਕਰਦੀ, ਸਾਡੀ ਪੂਰਾ ਪੇਜ ਐਡ ਦਾ ਨਹੀਂ ਲਗਾਉਂਦੀ ਉੱਪਰ ਖਬਰਾਂ ਬਣਾ ਕੇ। ਸੋ ਇਸ ਤਰੀਕੇ ਦੀ ਜਿਹੜੀ ਗੱਲ ਹੈ, ਘਿਨਾਉਣੀ ਹਰਕਤ ਹੋਈ ਹੈ, ਅਸੀਂ ਉਸ ਦਾ ਘੋਰ ਨਿੰਦਾ ਕਰਦੇ ਹਾਂ। ਕੱਲ ਅਸੀਂ ਇਸ ਬਾਰੇ ਰੋਸ ਮਾਰਚ ਵੀ ਕੀਤਾ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਬਹੁਤ ਬੜਾ ਰੋਸ ਮਾਰਚ ਆ ਰਿਹਾ ਹੈ, ਜਿਹਦੇ 'ਚ ਹਜ਼ਾਰਾਂ ਨੌਜਵਾਨ ਸੀ। ਇਹਨਾਂ ਨੇ ਪਹਿਲਾਂ ਤੋਂ ਪਲਾਨ ਕਰਕੇ ਕਿ ਇਸ ਨੂੰ ਰੋਕਿਆ ਕਿਸ ਤਰ੍ਹਾਂ ਜਾਵੇ, ਇੱਕ ਬੱਸ ਪਰ ਅਟੈਕ ਕਰਾਇਆ। ਉਹ ਪਤਾ ਹੀ ਨਹੀਂ ਕਿੱਥੋਂ ਬੰਦੇ ਆਏ, 5 ਮਿੰਟਾਂ 'ਚ ਆਏ, ਬੱਸ ਤੋੜ ਕੇ ਚਲੇ ਗਏ ਤੇ ਬੱਸਾਂ ਵਾਲਿਆਂ ਨੇ ਹੜਤਾਲ ਕਰਤੀ। ਇਹ ਜਿਹੜੀਆਂ ਹਰਕਤਾਂ ਸਰਕਾਰ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਕਰਾ ਰਹੀ ਹੈ, ਜਿਹਦੇ 'ਚ bjp ਦਾ ਵੀ ਹੱਥ ਹੋ ਸਕਦਾ ਹੈ, ਇਹ ਕਿਉਂ ਕਰ ਰਹੇ ਜਾਲੰਧਰ ਦੇ ਨਾਲ? ਕਿਉਂ ਜਾਲੰਧਰ ਦਾ ਮਾਹੌਲ ਖਰਾਬ ਕਰਨ ਲੱਗੇ ਵੇ? ਇਲੈਕਸ਼ਨ ਜਿੱਤਣੀ ਹਾਰਨੀ, ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਹੈ, ਕੋਈ ਜਿੱਤੇਗਾ ਕੋਈ ਹਾਰੇਗਾ, ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ। ਲੇਕਿਨ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਿ ਕਿਤੇ ਗੋਲੀ ਚਲਾਤੀ, ਕਿਤੇ ਬੱਸ ਤੋੜਤੀ, ਕੋਈ ਗੱਲ ਹੈ? ਬੱਸ ਤੋੜ ਕੇ ਚਲੇ ਗਏ। ਤੁਸੀਂ ਵੀ ਇੱਥੇ ਦੇ ਪੱਤਰਕਾਰ ਹੋ, ਤੁਸੀਂ ਵੀ ਇੱਥੇ ਦੀ ਸ਼ਾਨ ਹੋ, ਤੁਸੀਂ YouTube ਚਲਾਉਂਦੇ ਹੋ, ਕੱਲ੍ਹ ਨੂੰ ਅਜੀਤ ਵਾਂਗੂ ਤੁਸੀਂ ਵੀ ਪੜਪਣਾ। ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਦਾ, ਚਾਹੇ ਉਹ ਜਗਬਾਣੀ ਗੁਰੂ ਪੰਜਾਬ ਕੇਸਰੀ ਗਰੁੱਪ ਹੈ, ਚਾਹੇ ਦੈਨਿਕ ਸਵੇਰਾ ਹੈ, ਚਾਹੇ ਟ੍ਰਿਬਿਊਨ ਹੈ, ਚਾਹੇ ਜਿੰਨੇ ਵੀ ਅਖਬਾਰ ਹੈ, ਕਿਰਪਾ ਕਰਕੇ ਅੱਜ ਪ੍ਰੈਸ ਦੇ ਨਾਲ ਖੜੋ। ਇਹ ਨਾ ਕਰੋ ਕਿ ਇਹ ਇੱਕ ਅਦਾਰਾ, ਕਿਉਂਕਿ ਅੱਜ ਇੱਕ ਦੇ ਘਰ ਨੂੰ ਅੱਗ ਲੱਗੀ, ਕੱਲ੍ਹ ਨੂੰ ਦੂਜੇ ਦਿਨ ਲੱਗਣੀ ਹੈ। ਇਹਨਾਂ ਦਾ ਮੂੰਹ ਪੈ ਗਿਆ। bjp ਔਰ ਆਮ ਆਦਮੀ ਪਾਰਟੀ ਦਾ ਮੋਡਸ ਆਪਰੈਂਡੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਉਹ ਸਾਰਾ ਸੇਮ ਹੈ, ਇੱਕੋ ਥਾਲੀ ਦੇ ਚੱਟੇ ਬੱਟੇ ਹੈ। ਉਹ ਵੀ ਪ੍ਰੈਸ਼ਰਾਈਜ਼ ਕਰਕੇ ਪ੍ਰੈਸ ਨੂੰ ਦਬਾਉਂਦੇ ਹੈ ਜਾਂ ਲਾਲਚ ਦੇ ਕੇ ਦਬਾਉਂਦੇ ਹੈ, ਇਹ ਵੀ ਉਸ ਤਰ੍ਹਾਂ ਹੀ ਕਰਦੇ ਆ। ਉਹ ਵੀ ਵਿਜੀਲੈਂਸ ਨੂੰ ਯੂਜ਼ ਕਰਦੇ ਆ ਤੇ ਉਹ ਵੀ ਏਜੰਸੀਆਂ ਨੂੰ ਯੂਜ਼ ਕਰਦੇ ਆ। ਸੋ ਇਹਨਾਂ ਦਾ ਕੰਮ ਇੱਕ ਤਰ੍ਹਾਂ ਦਾ, ਸ਼ੈਲੀ ਇੱਕ ਹੈ, ਪਾਰਟੀ ਇੱਕ ਹੈ। ਇਸ ਲਈ ਅਸੀਂ ਇਸ ਜਿਹੜੀ ਹਰਕਤ ਹੋਈ ਹੈ, ਅਸੀਂ ਘੋਰ ਨਿੰਦਾ ਕਰਦੇ ਹਾਂ। ਲਗਾਤਾਰ ਅਸੀਂ ਰੋਸ ਵਿੱਚ ਰਹਿ ਕੇ ਇਲੈਕਸ਼ਨ ਲੜਾਂਗੇ ਕਿ ਜੀ ਸਾਡੇ ਪੰਜਾਬ ਦੇ ਵਿੱਚ ਅਜੀਤ ਅਖਬਾਰ ਦੀ ਬਹੁਤ ਬੜੀ ਕੰਟਰੀਬਿਊਸ਼ਨ ਹੈ ਪੰਜਾਬੀ ਦੇ ਵਿੱਚ, ਤੇ ਇਹ ਕੋਈ ਬਰਜਿੰਦਰ ਸਿੰਘ ਹਮਦਰਦ ਦਾ ਹੀ ਅਦਾਰਾ ਨਹੀਂ ਹੈ, ਇਹ ਟਰਸਟ ਦਾ ਅਦਾਰਾ। ਬਰਜਿੰਦਰ ਸਿੰਘ ਹਮਦਰਦ ਇਹਦੇ ਮਾਲਕ ਨਹੀਂ ਹੈ, ਸੰਪਾਦਕ ਹੈ। ਇਹ ਪ੍ਰਾਪਰਟੀ ਸਾਰੀ ਟਰਸਟ ਦੀ ਹੈ। ਉਹ ਤਾਂ ਇੱਕ ਨਿਸ਼ਕਾਮ, ਉਹਨਾਂ ਨੇ ਪਹਿਲਾਂ ਪੰਜਾਬੀ ਟ੍ਰਿਬਿਊਨ ਨੂੰ ਵੀ ਕਾਮਯਾਬ ਕੀਤਾ ਸੀ, ਉਹਨਾਂ ਦੇ ਵਿੱਚ ਵੀ ਕੰਮ ਕੀਤਾ। ਸੋ ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਹਾਂ ਔਰ ਲਗਾਤਾਰ ਰੋਸ ਕਰਕੇ ਅਸੀਂ ਇਲੈਕਸ਼ਨ ਲੜਾਂਗੇ। ਕਰ ਲੈਂਦੇ ਜੀ, ਕਿਉਂਕਿ ਇਹਨਾਂ ਨੇ ਤਾਂ ਹੱਦ ਹੀ ਚੱਕਦੀ ਨਾ। ਕੱਲ੍ਹ ਨੂੰ ਦੇਖੋ, ਤੁਸੀਂ ਨਵੇਂ ਹੋ, ਯੂਟਿਊਬਰ ਹੋ, ਬਹੁਤ ਸਾਰੇ ਨਵੇਂ ਮੁੰਡੇ, ਕੱਲ੍ਹ ਨੂੰ ਤੁਹਾਡੇ ਤੇ ਪ੍ਰੈਸ਼ਰ ਕਰਨਗੇ ਤੁਹਾਨੂੰ ਵੀ। ਮੈਂ ਤਾਂ ਕਹਿਣਾ ਕਿ ਕਾਲੇ ਬਿੱਲੇ ਲਾ ਕੇ ਘੁੰਮਣਾ ਚਾਹੀਦਾ। ਇਹ ਸਰਕਾਰ ਇਹ ਜਲੰਧਰ ਨੂੰ ਹੱਥ ਪਾਇਆ ਇਹਨਾਂ ਨੇ। ਇਹਨਾਂ ਨੇ ਜਲੰਧਰ ਦੀ ਬੇਇੱਜ਼ਤੀ ਕੀਤੀ ਹੈ। ਇਹਨਾਂ ਨੇ ਜਲੰਧਰ ਸ਼ਹਿਰ ਨੂੰ, ਜੇ ਪ੍ਰੈਸ ਇੱਥੇ ਡਾਊਨ ਹੁੰਦੀ ਹੈ ਤਾਂ ਜਲੰਧਰ ਸ਼ਹਿਰ ਦੀ ਜਿਹੜੀ ਅੱਗੇ ਉੱਨਤੀ ਤਰੱਕੀ ਹੈ, ਉਹ ਰੁਕਣੀ ਹੈ। ਇਸ ਲਈ ਅਸੀਂ ਰੋਸ ਵਿੱਚ ਅੱਜ ਇਹ ਨਹੀਂ ਕਰ ਰਹੇ, ਅੱਜ ਕੱਲ੍ਹ ਨੂੰ ਕਰਾਂਗੇ।
ਸਰ, ਜਲੰਧਰ ਦੇ ਕਈ ਪੱਤਰਕਾਰਾਂ ਤੇ ਪਿਛਲੇ 5-6 ਮਹੀਨੇ ਦੇ ਵਿੱਚ ਪੁਲਿਸ ਕਾਰਵਾਈ ਹੋਈ, ਉਹਨਾਂ ਤੇ ਪਰਚੇ ਦਰਜ ਹੁੰਦੇ ਆ ਰਹੇ ਆ ਔਰ ਪੰਜਾਬ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਕਿ ਜਦੋਂ ਦੀ ਸਰਕਾਰ ਬਣੀ ਹੈ ਤੇ ਪੱਤਰਕਾਰਾਂ ਦੇ ਬੜੇ ਦੁਆਲੇ ਹੋਈ ਪਈ ਹੈ। ਇਹਨੂੰ ਕਿਵੇਂ ਦੇਖ ਰਹੇ ਹੋ ਸਰ?
ਕਿੰਨੇ ਹੀ YouTube channel ਬੰਦ ਕਰਤੇ, ਕਿੰਨੇ ਹੀ ਪੱਤਰਕਾਰਾਂ ਦੇ ਬੰਦ ਕਰਤੇ। ਬਹੁਤ ਮੈਨੂੰ ਪੱਤਰਕਾਰ ਮਿਲਦੇ, ਬਾਈ ਜੀ, ਸਹੀ ਤਾਂ ਸਰਕਾਰ ਦੇ ਵੀ ਸਤਾਏ ਵੇ, ਸਾਨੂੰ ਇੰਟਰਵਿਊ ਤਾਂ ਦਿਓ। ਇਹ ਕਿਉਂ ਇਸ ਤਰ੍ਹਾਂ ਕਰਦੀ ਹੈ ਸਰਕਾਰ? ਪ੍ਰੈਸ ਡੈਮੋਕ੍ਰੈਟਿਕ ਸਿਸਟਮ ਹੈ। ਅਗਰ ਲੋਕਤੰਤਰ ਦੇ ਵਿੱਚ ਪ੍ਰੈਸ ਆਜ਼ਾਦ ਨਹੀਂ ਹੈ ਤਾਂ ਕਦੋਂ ਆਜ਼ਾਦ ਹੋਏਗੀ? ਇਹ ਤਾਨਾਸ਼ਾਹੀ ਰਾਜ ਕਰਨ ਲੱਗੇ ਵੇ। ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਪਰਸਨਲ ਲੈ ਕੇ ਸਰਦਾਰ ਬਜਿੰਦਰ ਸਿੰਘ ਤੇ ਪਰਚਾ ਦਰਜ ਕੀਤਾ। ਤੁਸੀਂ ਸਰਕਾਰ ਦਾ ਜੰਤਰ ਤੰਤਰ ਯੂਜ਼ ਕਰਕੇ ਅਜੀਤ ਅਖਬਾਰ ਨੂੰ ਦਬਾ ਰਹੇ ਹੋ, ਪ੍ਰੈਸ ਨੂੰ ਦਬਾ ਰਹੇ ਹੋ। ਇੱਥੇ ਦੇ ਕਿੰਨੇ YouTube channel ਬੰਦ ਕਰਤੇ ਆ। ਇਹ ਕਿਆ ਹੋ ਰਿਹਾ ਹੈ? ਤੁਸੀਂ ਤਾਨਾਸ਼ਾਹੀ ਰਾਜਾ ਹੋ ਜਾਂ ਤੁਸੀਂ ਲੋਕਤੰਤਰ ਦੇ ਚੁਣੇ ਹੋਏ ਸੀਐਮ ਹੋ?
ਕੱਲ੍ਹ ਵਾਲੇ ਬੱਸ ਦੇ ਇਨਸੀਡੈਂਟ ਨੂੰ ਥੋੜਾ ਐਲੈਬੋਰੇਟ ਕਰੋਗੇ, ਹੋਇਆ ਕੀ?
ਕੱਲ੍ਹ ਜੀ ਅਸੀਂ ਸ਼ਹਿਰ ਤੋਂ 10 ਕਿਲੋਮੀਟਰ ਬਾਹਰ ਇੱਕ ਰੋਸ ਮਾਰਚ ਤਿਆਰ ਕਰਿਆ ਕਿ ਜੀ ਅਜੀਤ ਤੇ ਪ੍ਰੈਸ ਤੇ ਆਜ਼ਾਦੀ ਤੇ ਹਮਲਾ ਹੋਇਆ, ਅਸੀਂ ਰੋਸ ਮਾਰਚ ਕਰਨਾ। ਹਾਲਾਂਕਿ ਪਹਿਲਾਂ ਅਸੀਂ ਰੋਡ ਸ਼ੋਅ ਕਰਨਾ ਸੀ ਉਹ, ਪਰ ਅਸੀਂ ਰੋਸ ਮਾਰਚ ਕੀਤਾ। ਅਜੇ ਅਸੀਂ 5 ਕਿਲੋਮੀਟਰ ਪਿੱਛੇ ਸੀ ਸ਼ਹਿਰ ਤੋਂ ਕਿ ਸਾਨੂੰ ਖਬਰ ਆਈ ਕਿ ਰਸਤਾ ਰੁਕ ਗਿਆ ਜੀ, ਬੱਸਾਂ ਦੀ ਹੜਤਾਲ, ਬੱਸਾਂ ਇੱਦਾਂ ਲਗਾਤੀਆਂ ਰਸਤੇ ਦੇ ਵਿੱਚ, ਕਿਸੇ ਨੇ ਬੱਸ ਤੇ ਅਟੈਕ ਕਰਤਾ। ਅਸਲ ਦੇ ਵਿੱਚ ਇਹ ਸੋਚੀ ਸਮਝੀ ਸਾਜ਼ਿਸ਼ ਸੀ। ਪਹਿਲਾਂ ਪਤਾ ਲੱਗ ਗਿਆ ਸੀ ਕਿ ਰੋਸ ਮਾਰਚ ਆ ਰਿਹਾ। ਹੋ ਸਕਦਾ ਸਵੇਰੇ ਪਲੈਨਿੰਗ ਹੋਵੇ ਜਦ ਪਰਚਾ ਦਰਜ ਕੀਤਾ, ਕਿਉਂਕਿ ਸਾਡਾ ਰੋਡ ਸ਼ੋਅ ਵੀ ਸੀ ਪਲਾਨ ਪਹਿਲਾਂ, ਉਹ ਹੋ ਸਕਦਾ ਉਹਨੂੰ ਵੀ ਰੋਕਣਾ ਹੋਵੇ। ਤੇ ਕੁਛ ਬੰਦੇ ਆਏ ਹੈ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ, ਉਹਨਾਂ ਨੇ ਆਉਂਦੇ ਹੀ ਬੱਸ ਪਰ ਅਟੈਕ ਕਰਿਆ, ਬੱਸ ਤੋੜਤੀ, ਬੱਸ ਸਵਾਰੀਆਂ ਭਜਾਤੀਆਂ ਉੱਥੇ ਦੇ ਆਪੇ ਭੱਜ ਜਾਂਦੀ ਵੀ ਪਤਾ ਨਹੀਂ ਕਿਆ ਅਟੈਕ ਹੋ ਗਿਆ।
ਤਲਵਾਰਾਂ ਨਾਲ ਵੀ ਹਮਲਾ ਕੀਤਾ ਉਹਨੇ ਜਿਹੜੇ
ਤਲਵਾਰਾਂ ਨਾਲ ਹਮਲਾ ਹੋਇਆ। ਮੈਨੂੰ ਇਹ ਵੀ ਪਤਾ ਲੱਗਿਆ ਕੁਛ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਵੀ ਸੀਗੇ ਬੰਦੇ, ਹੋ ਸਕਦਾ ਜਾਅਲੀ ਬੰਦੇ ਤਿਆਰ ਕੀਤੇ ਹੋਣ। ਸੋ ਅਟੈਕ ਕਰਕੇ ਬੱਸ ਤੋੜ ਕੇ ਅਗਲੇ ਮਿੰਟੋ ਮਿੰਟੀ ਭੱਜ ਗਏ। ਅਜੇ ਤੱਕ ਮੈਨੂੰ ਕੋਈ ਵੀਡੀਓ ਉਪਲਬਧ ਨਹੀਂ ਹੋ ਰਹੀ।
ਤੁਹਾਡੇ ਤੋਂ ਇਹ ਵਹੀਕਲ ਕਿੰਨਾ ਅੱਗੇ ਪਿੱਛੇ, ਬੱਸ ਕਿੰਨੀ ਅੱਗੇ?
ਸਾਤੋਂ ਜੇ 5 ਕਿਲੋਮੀਟਰ ਅੱਗੇ ਸੀ। ਅਸੀਂ ਤਾਂ ਮਤਲਬ ਬਹੁਤ ਬੜੀ ਟ੍ਰੈਫਿਕ 'ਚ ਪਿੱਛੇ ਹੀ ਸਾਨੂੰ ਰੋਕ ਲਿਆ ਗਿਆ।
ਕਿੱਥੇ ਤੱਕ ਜਾਣਾ ਸੀ ਤੁਹਾਡਾ ਰੋਡ?
ਕਈ ਆਰੋਪ ਲਗਾਏ ਗਏ ਸੀਗੇ, ਕਹਿੰਦੇ ਕਿ ਤੁਹਾਡੀ ਰੈਲੀ ਚੋਂ ਕੋਈ ਬੰਦੇ ਨਿਕਲ ਕੇ ਇਦਾਂ ਹੁੱਲੜਬਾਜ਼ੀ ਕਰਕੇ
ਮੇਰੀ ਗੱਲ ਸੁਣੋ, ਕੋਈ ਆਪਣੇ ਪੈਰ ਤੇ ਕੁਹਾੜੀ ਮਾਰਦਾ, ਐਸੀ ਉਹ ਆਪਣਾ ਰੋਡ ਸ਼ੋਅ ਖਰਾਬ ਕਰਾਂਗੇ? ਇਹ ਐਡਾ ਬੜਾ ਰੋਡ ਸ਼ੋਅ ਆ ਰਿਹਾ ਸਾਡੀ, ਜਿਹਦੇ ਨਾਲ ਰੋਸ ਜਾਣਾ ਸੀ ਸਾਰੀ ਦੁਨੀਆ ਦੇ ਵਿੱਚ।
ਆਰੋਪੀ ਹਜੇ ਤੱਕ ਫੜੇ ਨਹੀਂ ਗਏ ਹਮਲਾ
ਸਿੱਧੂ ਮੂਸੇਵਾਲਾ ਦੇ ਪਿਤਾ।
ਇਹ ਪੁਲਿਸ ਹੀ ਤਾਂ ਕਰਾਉਂਦੀ ਹੈ, ਸਰਕਾਰ ਹੀ ਕਰਾ ਰਹੀ ਹੈ ਸਾਰਾ ਕੁਝ। ਸਰਕਾਰ ਵੱਲੋਂ ਹੋਇਆ, ਆਮ ਆਦਮੀ ਪਾਰਟੀ ਵੱਲੋਂ ਹੋਇਆ ਇਹ ਕੰਮ, ਤੇ ਫਿਰ ਇੱਥੇ ਫੜਨਾ ਕਿਹਨੇ ਕਿਸੇ ਨੂੰ?
ਸਰ,
ਅੱਜ ਤੱਕ ਇਹਨਾਂ ਨੇ ਮੂਸੇ ਵਾਲੇ ਦੇ ਫੜ ਲਏ ਕਿਆ? ਇਹਨਾਂ ਨੇ ਅੰਬੀਆਂ ਦੇ ਬੰਦਿਆਂ ਦਾ ਉਹ ਕਰਿਆ, ਇੱਥੇ ਕਿਆ ਕਿਆ ਕਰਾ ਰਹੀ ਹੈ ਸਰਕਾਰ?
ਅੱਗੇ ਤੁਹਾਡੇ ਹੋਰ ਵੀ ਇਹੋ ਜਿਹੇ ਰੋਡ ਸ਼ੋਅ ਹੋਣੇ, ਜੇ ਉਹਦੇ ਵਿੱਚ ਇਦਾਂ ਹੀ ਕੋਈ ਨਾ ਕੋਈ ਅੜਿੱਕਾ ਪੈਂਦਾ ਰਹੇ ਫਿਰ?
ਦੇਖੋ ਜੀ, ਅਸੀਂ ਇਲੈਕਸ਼ਨ ਲੜ ਰਹੇ ਤੇ ਇਲੈਕਸ਼ਨ ਲੜਨਾ, ਇਹਨਾਂ ਨੇ ਜੋ ਕੁਝ ਕਰਨਾ ਇਹ ਕਰੀ ਜਾਣ। ਅਸੀਂ ਆਪਣਾ ਇੱਕ ਨੇਕ ਨੀਤੀ, ਇਮਾਨਦਾਰੀ ਔਰ ਆਪਣੇ ਆਪ ਨੂੰ ਸਾਫ਼ ਸੁਥਰੇ ਰੱਖ ਕੇ ਇਲੈਕਸ਼ਨ ਲੜਾਂਗੇ। ਅਸੀਂ ਜਿਹੜਾ ਇਹ ਤਾਨਾਸ਼ਾਹੀ, ਧੱਕੇਸ਼ਾਹੀ ਹੈ, ਇਹ ਅਜੀਤ ਅਖਬਾਰ ਤੇ ਪਰਚਾ ਹੋਇਆ, ਇਸ ਤਰ੍ਹਾਂ ਸਾਡੇ ਮੇਰੇ ਤੇ ਵੀ ਹੋ ਸਕਦਾ, ਮੇਰੇ ਬੰਦਿਆਂ ਤੇ ਵੀ ਹੋ ਸਕਦਾ। ਅੱਜ ਸਰਪੰਚਾਂ ਨੂੰ ਵੀ ਧਮਕੀਆਂ ਆ ਰਹੀਆਂ। ਇਹ ਦਹਿਸ਼ਤ ਦਾ ਮਾਹੌਲ ਜੋ ਆਮ ਆਦਮੀ ਪਾਰਟੀ ਔਰ bjp ਇੱਥੇ ਪੈ ਰਹੀ ਹੈ, ਇਹਦੇ ਵਿੱਚੋਂ ਅਸੀਂ ਸਾਫ਼ ਸੁਥਰੇ ਲੰਘ ਕੇ ਇੱਥੇ ਇੱਕ ਅੱਛਾ ਪ੍ਰਸ਼ਾਸਨ ਦੇਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਦੀ ਲੜਾਈ ਮੈਂ ਲੜਾਂਗਾ, ਆ ਜਿਹੜੀ ਮਾਫੀਆ ਗਰੁੱਪ ਹੈ ਇਹਨਾਂ ਦੀ ਲੜਾਈ ਮੈਂ ਲੜਾਂਗਾ, ਜਾਂ ਮੈਂ ਰਹੂੰਗਾ ਜਾਂ ਇਹ ਮਾਫੀਆ ਗੈਂਗਸਟਰ ਔਰ ਹੋਰ ਰਹਿਣਗੇ, ਲੜਾਈ ਲੜਾਂਗਾ ਫੈਸਲਾ ਕੁਨ ਦੇ ਨਾਲ, ਜਾਨ ਜਾਏ ਜੋ ਮਰਜ਼ੀ ਜਾਏ।
ਕੱਲ ਸਰ ਜਲੰਧਰ ਪ੍ਰਧਾਨ ਮੰਤਰੀ ਜੀ।